ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ ਸੰਧੂ ਸਾਹਿਬ?
ਉਹ ਵਿਰਕ ਸਾਹਿਬ, ਤੁਹਾਡੀਆਂ ਪੋਸਟਾਂ ਰੋਜ਼ ਵੇਖੀ ਦੀਆਂ, ਆ ਗਿਆ ਸ਼੍ਰੋਮਣੀ ਅਕਾਲੀ ਦਲ, ਆ ਗਿਆ ਸ਼੍ਰੋਮਣੀ ਅਕਾਲੀ ਦਲ। ਵਿਰੋਧੀਆਂ ਨੂੰ ਮੈਂ ਕਹਿੰਦਾ ਹੱਥਾਂ ਪੈਰਾਂ ਦੀ ਪਈ ਹੋਈ ਆ, ਪਤਾ ਨਹੀਂ ਕੀ ਬਣੇਗਾ, ਕੀ ਨਹੀਂ ਬਣੇਗਾ। ਤੇ ਉਹ ਤਰਨਤਾਰਨ ਇਲੈਕਸ਼ਨ ਦਾ ਕੀ ਕਰ ਰਹੇ ਹੋ? ਉੱਥੋਂ ਦਾ ਕੀ ਪ੍ਰੋਸੈਸ ਚੱਲ ਰਿਹਾ, ਕਿਵੇਂ ਆ?
ਇਹ ਸੰਧੂ ਸਾਹਿਬ, ਜਿਹੜਾ ਆ ਰਿਹਾ ਸ਼੍ਰੋਮਣੀ ਅਕਾਲੀ ਦਲ, ਇਹ ਤਰਨਤਾਰਨ ਨਾਲ ਵੀ ਜੁੜਦਾ ਹੈ।
ਅੱਛਾ ਜੀ।
ਜਿੱਥੇ ਪੂਰੇ ਪੰਜਾਬ ਦੇ ਵਿੱਚ ਇਸ ਗੱਲ ਦੀ ਹਵਾ ਬਣੀ ਹੋਈ ਹੈ, ਉੱਥੇ ਤਰਨਤਾਰਨ ਵਾਲੀ ਜਿਹੜੀ ਚੋਣ ਹੈ, ਉਹ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ ਤੇ ਵੱਡੇ ਮਾਰਜਨ ਨਾਲ ਜਿੱਤ ਰਿਹਾ।
ਜੀ। ਵਾਹ ਜੀ।
ਤੇ 30 ਸਾਲ ਦਾ ਪੁਰਾਣਾ ਇਤਿਹਾਸ ਜਿਹੜਾ ਉਹ ਦੁਹਰਾਇਆ ਜਾਵੇਗਾ।
ਕਿਆ ਬਾਤ।
ਇਵੇਂ ਹੀ ਬੇਅੰਤ ਸਿੰਘ ਦੇ ਰਾਜਕਾਲ ਦੌਰਾਨ
ਜੀ।
1995 ਦੇ ਵਿੱਚ
ਜੀ।
ਗਿੱਦੜਬਾਹਾ ਤੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਜਿਮਨੀ ਚੋਣ ਜਿੱਤੇ ਸੀ।
ਜੀ।
ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ 1997 ਦਾ ਮੁੱਢ ਬੰਨ੍ਹਿਆ ਸੀ।
ਨੀਂਹ ਪੱਥਰ ਰੱਖਤਾ ਸੀ।
ਨੀਂਹ ਪੱਥਰ ਰੱਖਤਾ ਸੀ।
ਜੀ।
ਆਹ ਜਿਹੜੀ ਇਲੈਕਸ਼ਨ ਹੈ, ਇਹ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ ਤੇ 2027 ਦਾ ਮੁੱਢ ਬੰਨ੍ਹਿਆ ਜਾ ਰਿਹਾ।
ਜੀ। ਜੀ। ਜੀ।
ਜਿਹੜਾ ਸਾਤਾ ਹੈ ਨਾ ਪਿਛਲੇ ਪਾਸੇ, ਇਹ ਲੱਕੀ ਹੈ।
ਜੀ, ਜੀ। ਅੱਛਾ ਜੀ, ਵਾਹ ਜੀ, ਕਿਆ ਬਾਤ।
97, 2007।
7, ਉੱਥੇ ਵੀ 7, ਇੱਥੇ ਵੀ 7।
7 ਤੇ 27 ਫੇਰ ਆ ਜਾਣਾ। ਠੀਕ ਹੈ, ਵਿਚਲਾ ਗੈਪ ਜ਼ਰੂਰ ਪਿਆ ਹੈ।
ਜੀ।
ਉਹ ਵੀ ਜਿਹੜੀਆਂ ਦੂਜੇ ਸੀ ਆੜ ਆ, ਝਾੜੂ ਲਾਣਾ ਵਾਲਾ ਲੋਕਾਂ ਨੂੰ ਗੁੰਮਰਾਹ ਹੀ ਬੜਾ ਕੀਤਾ, ਕਾਂਗਰਸ ਨੇ ਬੜਾ ਗੁੰਮਰਾਹ ਕੀਤਾ। ਹੁਣ ਲੋਕਾਂ ਨੇ ਸਾਰਾ ਕੁਝ ਵੇਖ ਲਿਆ ਵੀ ਯਾਰ ਇਹ ਕਰਨ ਜੋਗੇ ਤਾਂ ਕੁਝ ਨਹੀਂ, ਇਕੱਲੀਆਂ ਗੱਲਾਂ ਹੀ ਸੁਣਾਉਂਦੇ ਆ। ਜੋ ਕੰਮ ਕੀਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ, ਜੋ ਕਰ ਰਿਹਾ ਅੱਜ ਹੜ੍ਹ ਪੀੜਤਾਂ ਦੀ ਮਦਦ ਆ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਦੁੱਖ ਸੁੱਖ 'ਚ ਪੰਜਾਬ ਦਾ ਭਾਈਵਾਲ ਸ਼੍ਰੋਮਣੀ ਅਕਾਲੀ ਦਲ ਹੈ। ਇਸ ਕਰਕੇ ਇਹ ਜਿਹੜਾ 30 ਸਾਲ ਦਾ ਪੁਰਾਣਾ ਇਤਿਹਾਸ ਹੈ, ਉਹ ਦੁਬਾਰਾ ਦੁਹਰਾਇਆ ਜਾ ਰਿਹਾ। ਉਹ 1995 ਸੀ, ਇਹ 2025 ਹੈ। ਇਹ ਤੁਸੀਂ ਯਾਦ ਰੱਖਿਓ। ਪੰਜਾ ਇੱਧਰ ਵੀ ਆ ਗਿਆ ਤੇ ਉੱਧਰ ਵੀ ਆ ਗਿਆ, ਇਹ ਮੁੱਢ ਬੰਨ੍ਹਿਆ ਜਾਣਾ ਹੈ। ਹਾਂਜੀ, ਤਰਨਤਾਰਨ ਦੀ ਜਿਹੜੀ ਚੋਣ ਦਾ, ਇਸ ਗੱਲ ਦਾ ਸਾਰੀ ਦੁਨੀਆ ਗਵਾਹ ਕਿ ਜਿਹੜੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਉੱਥੇ ਚੋਣ ਲੜ ਰਹੇ ਆ, ਧਰਮੀ ਫੌਜੀ ਦਾ ਪਰਿਵਾਰ, ਉਹਨੂੰ ਬਹੁਤ ਵੋਟ ਪੈਣੀ ਹੈ। ਧੜਾ ਧੜ ਲੋਕ ਕਾਂਗਰਸ ਛੱਡ ਕੇ, ਧੜਾ ਧੜ ਲੋਕ ਝਾੜੂ ਨੂੰ ਛੱਡ ਕੇ ਸ਼ਰੇਆਮ ਬੀਬੀ ਦੇ ਨਾਲ ਚੱਲ ਰਹੇ ਆ ਤੇ ਪਿੰਡਾਂ ਦੀਆਂ ਚੁਣੀਆਂ ਹੋਈਆਂ ਪੰਚਾਇਤਾਂ ਜਿਹੜੀਆਂ ਨੇ, ਉਹ ਵੀ ਸ਼ਰੇਆਮ ਚੱਲ ਰਹੀਆਂ ਨੇ। ਜਿੰਨਾ ਮਰਜ਼ੀ ਸਰਕਾਰ ਧੱਕਾ ਕਰ ਲਵੇ, ਜੋ ਮਰਜ਼ੀ ਉੱਥੇ ਕਰ ਲਵੇ, ਪਰ ਜਿਹੜੀ ਉਹ ਚੋਣ ਹੈ, ਉਹ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ।
ਵਿਰਕ ਸਾਹਿਬ, ਇੱਥੇ ਇੱਕ ਹੋਰ ਗੱਲ ਮੈਨੂੰ ਦੱਸੋ, ਤੁਸੀਂ ਰੋਜ਼ ਪੋਸਟ ਪਾਈ ਹੁੰਦੀ ਹੈ, 40 ਪਰਿਵਾਰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ। ਮੈਨੂੰ ਲੱਗਦਾ ਇੱਕ ਹੀ ਤਾਂ ਨਹੀਂ ਤੁਸੀਂ ਰੋਜ਼ ਰੋਜ਼ ਪਾਈ ਜਾਂਦੇ?
ਨਾ, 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 ਸੰਧੂ ਸਾਹਿਬ, ਉਹ ਸਾਰੇ ਪੰਜਾਬ ਦੀਆਂ ਨੇ।
ਅੱਛਾ।
ਤੇ ਉਧਰੋਂ ਤਰਨਤਾਰਨ ਨੂੰ ਤਾਂ ਰੋਜ਼ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਜੀ।
ਤਰਨਤਾਰਨ ਤਾਂ ਜਿੱਥੇ ਜਿੱਥੇ ਬੀਬੀ ਜਾਂਦੇ ਨੇ, ਧੜਾ ਧੜ ਲੋਕ ਨਾਲ ਚੱਲ ਰਹੇ ਨੇ।
ਇੰਨੇ ਲੋਕ ਜੁੜੀ ਜਾ ਰਹੇ ਆ।
ਮੈਂ ਕਿਹਾ ਜੀ, ਤੁਸੀਂ ਜਾ ਕੇ ਤਰਨਤਾਰਨ ਵੇਖ ਲਓ।
ਜੀ।
ਹਨੇਰੀ ਆਈ ਪਈ ਹੈ।
ਜਿਹੜੇ ਦੂਜੇ ਪੰਜਾਬ ਦੇ ਹਲਕੇ ਨੇ, ਉਹਨਾਂ ਦੇ ਵਿੱਚ ਵੀ ਲੋਕਾਂ ਨੇ ਵੇਖ ਲਿਆ ਆ।
ਜੀ।
ਤੁਸੀਂ ਹੜ੍ਹਾਂ ਦੇ ਵਿੱਚ ਨਹੀਂ ਵੇਖਿਆ, ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਲੋ ਖਲੋ ਕੇ, ਖੜ ਖੜ ਕੇ ਗੱਲ ਕਹਿੰਦੇ ਸੀ, ਜੋ ਤੁਸੀਂ ਕਰ ਗਏ ਹੋ ਜੀ, ਤੁਸੀਂ ਕਿਸੇ ਨੇ ਨਹੀਂ ਕੀਤਾ, ਯਾਦ ਕਰਦੇ।
ਜੀ, ਕਹਿੰਦੇ ਪਏ, ਬਿਲਕੁਲ ਸੁਣੀ ਹੈ। ਉਹ ਨਹੀਂ ਜੋ ਵੱਡੇ ਬਾਦਲ ਸਾਹਿਬ ਨੂੰ ਬਹੁਤ ਯਾਦ ਕਰਦੇ ਜੀ।
ਇਸ ਕਰਕੇ ਇਹ ਜਿਹੜੀ ਚੀਜ਼ ਹੈ, ਇਹ ਤੁਸੀਂ ਇਸ ਰਿਜ਼ਲਟ ਇਸ ਇਲੈਕਸ਼ਨ 'ਚ ਵੇਖੋਗੇ ਕਿ ਤੁਸੀਂ ਆ ਬਖਲਾਹਟ ਦਾ ਨਤੀਜਾ ਨਹੀਂ ਵੇਖਿਆ ਭਗਵੰਤ ਮਾਨ ਦਾ?
ਜੀ ਜੀ,
ਉਹ ਸੁਖਬੀਰ, ਸੁਖਬੀਰ, ਮਜੀਠੀਆ, ਸੁਖਬੀਰ, ਉਹਦੇ ਹੋਰ ਜ਼ੁਬਾਨ 'ਚ ਆ ਹੀ ਕੁਛ ਨਹੀਂ ਰਿਹਾ।
ਬਿਲਕੁਲ।
ਤੇ ਜੇ ਉਹ ਰਾਜਾ ਵੜਿੰਗ ਆਉਂਦਾ ਤੇ ਉਹਦੇ ਦਿਮਾਗ 'ਚ ਵੀ ਉਹ ਇਹਦਾ ਇਹ ਮੈਂ ਵੇਖੋ ਨਾ, ਜਦੋਂ ਤੁਸੀਂ ਸਰਕਾਰ ਵਾਲੇ ਬੰਦਿਆਂ ਦਾ ਜਦੋਂ ਦਿਮਾਗੀ ਤਵੱਜੋ ਗਵਾਚ ਗਿਆ ਵੇ, ਜਿਹੜੇ ਬੰਦੇ ਨੂੰ ਵਾਰ-ਵਾਰ ਯਾਦ ਕਰਨਾ, ਸਮਝ ਲਓ ਵੀ ਉਹ ਆ ਗਿਆ।
ਜੀ ਜੀ। ਤੇ ਵਿਰਕ ਸਾਹਿਬ, ਫਿਰ ਲੱਡੂਆਂ ਦਾ ਵੀ ਆਪਾਂ ਕਿਸੇ ਨੂੰ ਕਹਿ ਛੱਡੀਏ ਕਿਉਂਕਿ ਵੰਡਣੇ ਪੈਣੇ ਫਿਰ, ਹੈਂ।
ਹਾਂ, ਬਿਲਕੁਲ ਜੀ, ਬਿਲਕੁਲ ਠੀਕ ਹੈ, ਓਕੇ।
ਚਲੋ, ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।